2016 ਦੀ ਗੱਲ ਆ ਜੀ, Amritsar ਦੇ ਵੱਲਾ ਪਿੰਡ ਦੀ Baljit Kaur ਉਰਫ ਭੋਲੀ ਖਾਸੀ ਪਰੇਸ਼ਾਨ ਸੀ। ਕਮਰੇ 'ਚ ਬੈਠਿਆਂ ਉਸ ਦੀਆਂ ਅੱਖਾਂ ਦੀ ਉਦਾਸੀ ਦੂਰ ਤੋਂ ਪੜ੍ਹੀ ਜਾ ਸਕਦੀ ਸੀ। ਉਸ ਦੀ ਮਾਸੀ ਬਲਜਿੰਦਰ ਕੌਰ ਨੂੰ ਸਮਝ ਆ ਗਈ ਸੀ ਕਿ ਭੋਲੀ ਦਾ ਦਿਲ ਭਰਿਆ ਹੋਇਆ ਹੈ। ਮਾਸੀ ਝੱਟ ਹੀ ਉਹਨੂੰ ਗਲ ਨਾਲ ਲਾ ਲੈਂਦੀ ਹੈ। ਗਲ ਨਾਲ ਲੱਗਦਿਆਂ ਹੀ ਭੋਲੀ ਰੋਣ ਲੱਗਦੀ ਹੈ, ਜਿਵੇਂ ਉਡੀਕ ਕਰ ਰਹੀ ਹੋਵੇ ਕਿ ਕੋਈ ਆਪਣਾ ਉਸ ਨੂੰ ਗਲ ਨਾਲ ਲਾ ਹੀ ਲਵੇ ਤੇ ਉਹ ਆਪਣੇ ਦਿਲ ਦਾ ਗੁਬਾਰ ਕੱਢ ਲਏ। ਉਸ ਦੇ ਹੰਝੂ ਰੁਕ ਨਹੀਂ ਰਹੇ ਹੁੰਦੇ। ਮਾਸੀ ਵੀ ਉਹਦੇ ਸਿਰ ਤੇ ਹੱਥ ਰੱਖਦੀ ਹੈ ਤੇ ਉਹਨੂੰ ਸਮਝਾਉਂਦੀ ਹੈ ਕਿ ਤੂੰ ਬਚਪਨ ਮੇਰੇ ਕੋਲ ਕੱਟਿਆ ਹੈ ਭੋਲੀ, ਤੇਰੇ ਇਹ ਅੱਥਰੂ ਮੈਨੂੰ ਤੰਗ ਕਰਦੇ ਨੇ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੇ। ਤੂੰ ਜਿੰਨੀ ਦੇਰ ਇੱਥੇ ਰਹਿਣਾ ਰਹਿ, ਤੇਰਾ ਆਪਣਾ ਘਰ ਹੈ, ਪਰ ਕਦੀ ਤਾਂ ਇਹ ਲੜਾਈ ਮੁਕਾਉਣੀ ਪਊਗੀ ਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੈਂ ਦੂਜਾ Hindi Channel ਸ਼ੁਰੂ ਕਰ ਲਿਆ ਜੀ Crime ਦਾ, ਉਧਰ ਨੂੰ ਵੀ ਗੇੜਾ ਮਾਰ ਆਇਓ ਜੇ ਠੀਕ ਲੱਗੇ ਤਾਂ। ਨਾਮ ਹੈ Kaimraw Hindi. Link description box 'ਚ ਤੇ ਕਮੈਂਟਸ 'ਚ ਦੋਵਾਂ 'ਚ ਪਾ ਦਊਂਗੀ। ਵਾਪਸ ਆਉਂਦੇ ਆ ਇਸ ਸੱਚੀ ਕਹਾਣੀ ਤੇ। ਮਾਸੀ ਬਲਜਿੰਦਰ ਕੌਰ ਆਪਣੀ ਭਣੇਵੀਂ Baljit Kaur Bholi ਨੂੰ ਸਮਝਾਉਂਦੀ ਹੈ ਕਿ ਘਰ ਵਾਲਾ ਘਰ ਵਾਲੀ 'ਚ 100 ਝਗੜੇ ਹੁੰਦੇ ਆ, ਏਦਾਂ ਗੱਲਾਂ ਨੂੰ ਦਿਲ ਨਾਲ ਨਹੀਂ ਲਾਈਦਾ। ਇੱਜ਼ਤ ਉੱਥੇ ਹੀ ਹੁੰਦੀ ਆ ਜਦੋਂ ਬੰਦਾ ਸਿਰ ਤੇ ਹੋਵੇ, ਨਾਲ ਹੋਵੇ। ਪਰ ਅੱਗੋਂ Baljit Kaur ਰੋਂਦਿਆਂ ਰੋਂਦਿਆਂ ਕਹਿੰਦੀ ਹੈ ਕਿ ਮਾਸੀ, ਮੈਂ ਸਮਾਜ ਬਾਰੇ ਸਭ ਜਾਣਦੀ ਹਾਂ, ਪਰ ਮੈਂ ਆਪਣੀ ਜ਼ਿੰਦਗੀ ਬਾਰੇ ਜ਼ਿਆਦਾ ਜਾਣਦੀ ਹਾਂ, ਜਿਹੜੀ ਕਿ ਵੀਰ ਸਿੰਘ ਨੇ ਨਰਕ ਕੀਤੀ ਪਈ ਆ। ਉਹ ਮੇਰੇ ਤੇ ਸ਼ੱਕ ਹੀ ਸ਼ੱਕ ਕਰਦਾ ਰਹਿੰਦਾ, ਉਹਨੂੰ ਹੋਰ ਕੋਈ ਕੰਮ ਨਹੀਂ। ਉਹ ਕਹਿੰਦਾ ਹੈ ਕਿ ਸਤਨਾਮ ਸਿੰਘ ਤੋਂ ਕਿਨਾਰਾ ਕਰ ਲੈ, ਉਹਨੂੰ ਬੁਲਾ ਨਾ। ਅੱਗੋਂ ਮਾਸੀ ਕਹਿੰਦੀ ਆ ਵੀ ਜਿੰਨੇ ਤੁਹਾਡਾ ਘਰ ਵਸਾਇਆ ਉਸ ਤੋਂ ਕਿੱਦਾਂ ਕਿਨਾਰਾ ਕਰ ਲੈਣਾ, ਅਗਲੇ ਨੇ ਤਾਂ ਭਲਾ ਹੀ ਸੋਚਿਆ ਨਾ ਤੁਹਾਡਾ। ਫਿਰ ਅੱਗੋਂ ਭੋਲੀ ਕਹਿੰਦੀ ਆ ਕਿ ਆਹੀ ਗੱਲ ਜਦੋਂ ਮਾਸੀ ਮੈਂ ਸਮਝਾਵਾਂ ਤਾਂ ਮੈਨੂੰ ਖਾਣ ਨੂੰ ਪੈ ਜਾਂਦਾ। Baljit Kaur ਦਾ 2 ਸਾਲ ਦਾ ਬੜਾ ਹੀ ਪਿਆਰਾ ਜਿਹਾ ਮੁੰਡਾ ਵੀ ਹੁੰਦਾ। ਇਸ ਦੀ ਮਾਸੀ ਬਲਜਿੰਦਰ ਕੌਰ ਦੇ ਘਰ ਵਾਲੇ ਦਾ ਦੇਹਾਂਤ ਹੋ ਚੁੱਕਿਆ ਹੁੰਦਾ, ਯਾਨੀ ਇਸ ਦੇ ਮਾਸੜ ਦਾ, ਤਾਂ ਕਰਕੇ ਸ਼ੁਰੂ ਤੋਂ ਹੀ ਇਹ ਮਾਸੀ ਕੋਲ ਜ਼ਿਆਦਾ ਰਹਿੰਦੀ ਹੁੰਦੀ ਆ ਤੇ ਮਾਸੀ ਦਾ ਵੀ ਇਸ ਨਾਲ ਜ਼ਿਆਦਾ ਜੀ ਲੱਗਦਾ ਹੁੰਦਾ। ਬਲਜੀਤ ਇੱਕ ਗਰੀਬ ਪਰਿਵਾਰ ਨਾਲ ਤਾਲੁਕ ਰੱਖਦੀ ਹੈ। ਮਾਸੀ ਬਲਜਿੰਦਰ ਕੌਰ ਦੇ ਘਰ ਦੇ ਜਮਾਂ ਕੋਲ ਹੀ ਸਤਨਾਮ ਸਿੰਘ ਦਾ ਘਰ ਹੁੰਦਾ ਹੈ। ਉਸ ਦਾ ਬਲਜਿੰਦਰ ਦੇ ਘਰ ਕਾਫੀ ਆਉਣਾ ਜਾਣਾ ਹੁੰਦਾ ਹੈ। ਜਦੋਂ ਭਣੇਵੀਂ ਬਲਜੀਤ ਦੀ ਵਿਆਹ ਜੋਗੀ ਉਮਰ ਹੁੰਦੀ ਆ ਤਾਂ ਮਾਸੀ ਬਲਜਿੰਦਰ ਸਤਨਾਮ ਸਿੰਘ ਨੂੰ ਹੀ ਕਹਿੰਦੀ ਆ ਕਿ ਵੀਰੇ, ਕੋਈ ਮੁੰਡਾ ਨਜ਼ਰ 'ਚ ਹੋਏ ਤਾਂ ਦੱਸਿਓ। ਸਤਨਾਮ ਸਿੰਘ ਕੋਲ ਨਾਮ ਤਿਆਰ ਹੁੰਦਾ ਹੈ। ਉਹਨੇ ਖੈਰਾਬਾਦ ਦੇ ਵੀਰ ਸਿੰਘ ਬਾਰੇ ਦੱਸ ਪਾਈ ਸੀ। ਉਹ ਇੱਕ ਪ੍ਰਾਈਵੇਟ ਕੰਪਨੀ 'ਚ ਸੁਪਰਵਾਈਜ਼ਰ ਦੀ ਨੌਕਰੀ ਕਰਦਾ ਹੁੰਦਾ ਹੈ। ਮੁੰਡਾ ਹੁੰਦਾ ਵੀ ਖਾਸਾ ਸੋਹਣਾ ਸੁਨੱਖਾ ਹੈ।
ਗੱਲ ਅੱਗੇ ਵਧਾਈ ਜਾਂਦੀ ਹੈ ਤੇ ਪਰਿਵਾਰਾਂ ਦੀ ਰਜ਼ਾਮੰਦੀ ਦੇ ਨਾਲ ਇਹਨਾਂ ਦੋਵਾਂ ਦਾ ਵਿਆਹ ਹੋ ਵੀ ਜਾਂਦਾ ਹੈ, ਪਰ ਵਿਆਹ ਤੋਂ ਬਾਅਦ ਇਹਨਾਂ ਦੋਵਾਂ ਦੀ ਜਮਾ ਨਹੀਂ ਬਣਦੀ ਹੁੰਦੀ। ਭੋਲੀ ਦੇ ਇਲਜ਼ਾਮਾਂ ਮੁਤਾਬਕ ਵੀਰ ਸਿੰਘ ਅਕਸਰ ਉਸ ਤੇ ਸ਼ੱਕ ਕਰਦਾ ਰਹਿੰਦਾ ਹੁੰਦਾ ਹੈ, ਜਦਕਿ ਵੀਰ ਸਿੰਘ ਦੇ ਮੁਤਾਬਕ ਭੋਲੀ ਹਰ ਕਿਸੇ ਬੰਦੇ ਨਾਲ ਛੇਤੀ ਕੰਫਰਟੇਬਲ ਹੋ ਜਾਂਦੀ ਸੀ, ਫਰੈਂਕ ਹੋ ਜਾਂਦੀ ਸੀ, ਜ਼ੋਰ-ਜ਼ੋਰ ਦੀ ਹੱਸ ਕੇ ਗੱਲਾਂ ਕਰਦੀ ਸੀ ਤੇ ਇਹ ਲੜਾਈ ਝਗੜੇ ਹੁਣ ਹਰ ਹੱਦ ਟੱਪ ਰਹੇ ਹੁੰਦੇ ਆ। ਸੋ ਭੋਲੀ ਆਪਣਾ ਘਰ ਛੱਡ ਮਾਸੀ ਕੋਲ ਆ ਜਾਂਦੀ ਆ, ਆਪਣਾ 2 ਸਾਲ ਦਾ ਜਵਾਕ ਲੈ ਕੇ। 29 ਅਪ੍ਰੈਲ 2016 ਸ਼ਾਮ 7 ਵਜੇ ਉਸ ਦਿਨ ਮਾਸੀ ਬਲਜਿੰਦਰ ਕੌਰ ਰੋਜ਼ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸ਼ਾਮ ਨੂੰ ਮੱਥਾ ਟੇਕਣ ਜਾਂਦੀ ਹੈ ਤੇ ਘਰੇ ਭੋਲੀ ਨਹਾਉਣ ਜਾਂਦੀ ਹੈ। ਮੁੰਡਾ ਉਸ ਦਾ ਬਾਹਰ ਬੱਚਿਆਂ ਨਾਲ ਖੇਡ ਰਿਹਾ ਹੁੰਦਾ। ਪਿੰਡਾਂ 'ਚ ਨਾਰਮਲੀ ਜਦੋਂ ਇਦਾਂ ਬੱਚੇ ਖੇਡਦੇ ਹੋਣ ਘਰ ਦੇ ਬਾਹਰ ਜਾਂ ਗਲੀ 'ਚ ਤਾਂ ਬਹੁਤੀ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ, ਪਿੰਡ ਘਰ ਵਰਗਾ ਹੀ ਹੁੰਦਾ। ਅਜੇ ਭੋਲੀ ਨਹਾਉਣ ਗਈ ਹੀ ਹੁੰਦੀ ਆ ਤਾਂ ਹੀ ਬਾਹਰੋਂ ਉਸ ਨੂੰ ਰੌਲਾ ਸੁਣਦਾ ਹੈ। ਉਹ ਫਟਾਫਟ ਬਾਹਰ ਜਾ ਕੇ ਦੇਖਦੀ ਆ ਤਾਂ ਉਸ ਦੀਆਂ ਅੱਖਾਂ ਸਾਹਮਣੇ ਉਸ ਦਾ ਮੁੰਡਾ ਰਿਹਾ ਹੁੰਦਾ ਹੈ। ਉਸ ਨੂੰ ਲੱਗੀ ਹੁੰਦੀ ਹੈ, ਉਹ ਧੂ ਧੂ ਕਰ ਰਿਹਾ ਹੁੰਦਾ ਹੈ। ਅੱਗ ਦੀਆਂ ਲਪਟਾਂ ਬਹੁਤ ਉੱਚੀਆਂ ਹੁੰਦੀਆਂ ਨੇ। ਭੋਲੀ ਫਟਾਫਟ ਪਾਣੀ ਦੀ ਬਾਲਟੀ ਲੈ ਕੇ ਆਉਂਦੀ ਹੈ, ਆਪਦੇ ਜਵਾਕ ਤੇ ਪਾਉਂਦੀ ਹੈ। ਅੱਗ ਤਾਂ ਬੁਝ ਜਾਂਦੀ ਹੈ ਪਰ ਉਹ ਵਿਚਾਰਾ ਬੇਹੋਸ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਦੀ ਇਹ ਹਾਲਤ ਦੇਖ ਕੇ Baljit Kaur ਵੀ ਬੇਹੋਸ਼ ਹੋ ਜਾਂਦੀ ਹੈ। ਇਹਨਾਂ ਦੋਵੇਂ ਮਾਂ ਪੁੱਤ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਹਸਪਤਾਲ ਦੇ ਵੱਲੋਂ ਆ ਪੂਰੀ ਘਟਨਾ ਬਾਰੇ ਥਾਣਾ ਮੋਹਕਮਪੁਰਾ ਨੂੰ ਇਤਲਾਹ ਕੀਤੀ ਜਾਂਦੀ ਹੈ। ਇਹ ਜਾਣਕਾਰੀ ਵੱਲਾ ਥਾਣੇ ਦੇ ਇੰਚਾਰਜ ਨੂੰ ਵੀ ਦਿੱਤੀ ਜਾਂਦੀ ਹੈ। ਸੀਨੀਅਰ ਪੁਲਿਸ ਆਫੀਸ਼ੀਅਲਸ ਵੀ ਹਸਪਤਾਲ ਆਉਂਦੇ ਨੇ ਤੇ ਭੋਲੀ ਜਿੱਥੇ ਰਹਿ ਰਹੀ ਹੁੰਦੀ ਆ ਉਸ ਦੀ ਮਾਸੀ ਦੇ ਘਰ, ਉੱਥੇ ਤੇ ਹਸਪੀਟਲ ਤੇ ਵੀ ਕਾਫੀ ਪੁਲਿਸ ਲਗਾ ਦਿੱਤੀ ਜਾਂਦੀ ਹੈ। ਇਦਾਂ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਮਾਮਲਾ ਬੱਚੇ ਦਾ ਹੁੰਦਾ ਹੈ ਤੇ ਅਜਿਹੀਆਂ ਸਿਚੁਏਸ਼ਨਸ 'ਚ ਤਣਾਅ ਪੈਦਾ ਹੋ ਸਕਦਾ ਹੁੰਦਾ, ਅਜਿਹੀ ਪੋਸਿਬਿਲਿਟੀ ਹੁੰਦੀ ਹੈ। ਡਾਕਟਰਸ ਪੁਲਿਸ ਨੂੰ ਦੱਸਦੇ ਨੇ ਕਿ ਜਵਾਕ ਦਾ ਬਚ ਪਾਉਣਾ ਮੁਸ਼ਕਲ ਹੈ, ਉਹ ਸਿਰਫ 18 ਮਹੀਨਿਆਂ ਦਾ ਹੈ ਤੇ 92% ਉਹਨੂੰ ਨੁਕਸਾਨ ਹੋਇਆ, ਸੋ ਚਾਂਸਸ ਨੇ ਕਿ ਇਹ ਨਹੀਂ ਬਚੂਗਾ, ਨਾ ਦੇ ਬਰਾਬਰ ਨੇ। ਉਧਰ ਅਜੇ ਤੱਕ ਭੋਲੀ ਵੀ ਬੇਹੋਸ਼ ਹੀ ਹੁੰਦੀ ਹੈ। ਹੁਣ ਪੁਲਿਸ ਵਾਲੇ ਘਟਨਾ ਵਾਲੀ ਥਾਂ ਤੇ ਜਾਂਦੇ ਨੇ ਤੇ ਆਸ-ਪਾਸ ਦੇ ਲੋਕਾਂ ਨੂੰ ਪੁੱਛਦੇ ਨੇ ਕਿ ਇਹ ਹੋਇਆ ਕਿਵੇਂ। ਜਾਣਕਾਰੀ ਬਸ ਇੰਨੀ ਕੁ ਮਿਲਦੀ ਹੈ ਕਿ 5-7 ਬੱਚੇ ਖੇਡ ਰਹੇ ਸਨ ਭੋਲੀ ਦੇ ਘਰ ਦੇ ਬਾਹਰ ਹੀ, ਇੱਕੋ ਦਮ ਅੱਗ ਦੀਆਂ ਲਪਟਾਂ ਉੱਠੀਆਂ, ਬਾਕੀ ਬੱਚੇ ਸਾਈਡ ਹੋ ਗਏ ਤੇ ਇਹ ਹੁਣ ਪੁਲਿਸ ਵਾਸਤੇ ਭੋਲੀ ਦਾ ਹੋਸ਼ ਆਉਣਾ ਬੇਹੱਦ ਜ਼ਰੂਰੀ ਸੀ ਕਿਉਂਕਿ ਇਸ ਤੋਂ ਬਾਅਦ ਦੀ ਗੱਲ ਤਾਂ ਉਹੀ ਦੱਸ ਸਕਦੀ ਸੀ। ਅਗਲੀ ਸਵੇਰ ਭੋਲੀ ਨੂੰ ਹੋਸ਼ ਆਉਂਦਾ ਹੈ। ਉਸ ਤੋਂ ਪੁੱਛਿਆ ਜਾਂਦਾ ਹੈ ਕਿ ਪੂਰੀ ਘਟਨਾ ਕੀ ਸੀ। ਉਹ ਉਹੀ ਸਭ ਦੱਸਦੀ ਹੈ ਕਿ ਮੈਂ ਨਹਾਉਣ ਗਈ ਸੀ, ਆਵਾਜ਼ ਸੁਣ ਕੇ ਬਾਹਰ ਆਈ ਤਾਂ ਮੇਰਾ ਬੱਚਾ ਇਦਾਂ ਸੀ। ਪੁਲਿਸ ਪੁੱਛਦੀ ਹੈ ਕਿ ਉਸ ਵਕਤ ਤੁਸੀਂ ਕਿਸੇ ਨੂੰ ਉੱਥੇ ਵੇਖਿਆ ਸੀ ਜਿਸ ਤੇ ਸ਼ੱਕ ਹੋਇਆ ਹੋਏ?
ਜਵਾਬ 'ਚ ਭੋਲੀ ਹਾਂ ਕਹਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਉੱਥੋਂ ਬਿੱਲਾ ਸਿੰਘ ਤੇ ਹਰੀ ਸਿੰਘ ਨੂੰ ਭੱਜਦਿਆਂ ਦੇਖਿਆ ਸੀ, ਪਰ ਮੈਨੂੰ ਲੱਗਦਾ ਹੈ ਕਿ ਇਹ ਕੰਮ ਮੇਰੇ ਘਰ ਵਾਲੇ ਵੀਰ ਸਿੰਘ ਦਾ ਹੈ। ਪੁਲਿਸ ਇਹ ਗੱਲ ਸੁਣ ਕੇ ਹੈਰਾਨ ਹੁੰਦੀ ਹੈ ਕਿ ਇੱਕੋ ਪੁੱਤ ਹੈ ਉਸਦਾ, ਉਹ ਆਪਣੇ ਖੂਨ ਨਾਲ ਇਦਾਂ ਕਿਉਂ ਕਰੂਗਾ? ਅੱਗੋਂ ਭੋਲੀ ਕਹਿੰਦੀ ਹੈ ਕਿ ਮੇਰੀ ਤੇ ਮੇਰੇ ਪਤੀ ਦੀ ਕਦੀ ਨਹੀਂ ਬਣੀ। ਮੈਂ ਪਿਛਲੇ 15 ਦਿਨ ਤੋਂ ਆਪਣੀ ਮਾਸੀ ਵੱਲ ਹੀ ਰਹਿ ਰਹੀ ਹਾਂ। ਉਹ ਚਾਹੁੰਦਾ ਸੀ ਕਿ ਮੈਂ ਨਾ ਰਹਾਂ, ਪਰ ਉਸ ਨੂੰ ਬੱਚੇ ਨੂੰ ਦੇ ਦੇਵਾਂ। ਮੈਂ ਨਹੀਂ ਮੰਨਦੀ ਸੀ। ਹੋ ਸਕਦਾ ਕਿ ਉਸਨੇ ਬੱਚੇ ਤੇ ਆਪਣਾ ਗੁੱਸਾ ਕੱਢਿਆ ਹੋਵੇ। ਹੁਣ ਪੁਲਿਸ ਪੁੱਛਦੀ ਹੈ ਕਿ ਤੂੰ ਦੋ ਨਾਵਾਂ ਦਾ ਜ਼ਿਕਰ ਕੀਤਾ ਸੀ, ਹਰੀ ਸਿੰਘ ਤੇ ਬਿੱਲਾ ਸਿੰਘ, ਜੋ ਤੂੰ ਦੇਖੇ ਸੀ ਘਟਨਾ ਵਾਲੇ ਵਕਤ ਤੇ, ਉਹ ਕੌਣ ਸੀ ਤੇ ਉਹਨਾਂ ਦੀ ਕੀ ਕਹਾਣੀ ਹੈ? ਅੱਗੋਂ ਭੋਲੀ ਦੱਸਦੀ ਹੈ ਕਿ ਹਰੀ ਸਿੰਘ ਤੇ ਬਿੱਲਾ ਸਿੰਘ ਗੁਰਪ੍ਰੀਤ ਸਿੰਘ ਤੇ ਗੋਪੀ ਸਿੰਘ ਦੇ ਭਰਾ ਨੇ। ਪੁਲਿਸ ਦਾ ਅਗਲਾ ਸਵਾਲ ਜ਼ਾਹਰ ਤੌਰ ਤੇ ਇਹੀ ਹੁੰਦਾ ਹੈ ਕਿ ਹੁਣ ਆ ਗੁਰਪ੍ਰੀਤ ਸਿੰਘ ਤੇ ਗੋਪੀ ਸਿੰਘ ਕੌਣ ਨੇ? ਅੱਗੋਂ ਬਲਜੀਤ ਕੌਰ ਉਰਫ ਭੋਲੀ ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਮੇਰੀ ਮਾਸੀ ਬਲਜਿੰਦਰ ਕੌਰ ਦੇ ਘਰੇ ਚੋਰੀ ਹੋਈ ਸੀ। ਉਸ 'ਚ ਮੇਰੇ ਮਾਸੀ ਦੇ ਮੁੰਡੇ ਬਿੱਟੂ ਨੇ ਗੋਪੀ ਸਿੰਘ ਤੇ ਗੁਰਪ੍ਰੀਤ ਸਿੰਘ ਖਿਲਾਫ ਰਿਪੋਰਟ ਦਰਜ ਕਰਾਈ ਸੀ। ਪੁਲਿਸ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਦੇ ਭਰਾ ਹਰੀ ਸਿੰਘ ਤੇ ਬਿੱਲਾ ਸਿੰਘ ਸਾਡੇ ਨਾਲ ਰੰਜਿਸ਼ ਰੱਖ ਰਹੇ ਨੇ। Baljit Kaur Bholi ਦੇ ਬਿਆਨਾਂ ਤੇ ਪੁਲਿਸ ਹਰੀ ਸਿੰਘ ਤੇ ਬਿੱਲਾ ਸਿੰਘ ਨੂੰ ਫੜ ਕੇ ਥਾਣੇ ਲੈ ਆਉਂਦੀ ਹੈ। ਹਾਲਾਂਕਿ ਪੁਲਿਸ ਨੂੰ ਭੋਲੀ ਦੇ ਘਰ ਵਾਲੇ ਤੇ ਸ਼ੱਕ ਬਹੁਤਾ ਹੁੰਦਾ ਨਹੀਂ, ਕਿਉਂਕਿ ਉਹਨਾਂ ਦੇ ਮਾਈਂਡ 'ਚ ਹੁੰਦਾ ਹੈ ਕਿ ਪਿਓ ਆਪਣੇ ਮੁੰਡੇ ਨਾਲ ਇਦਾਂ ਨਹੀਂ ਕਰੂਗਾ, ਪਰ ਫਿਰ ਵੀ ਪੁਲਿਸ ਨੇ ਹਰ ਪੱਖ ਫਰੋਲਣਾ ਹੁੰਦਾ ਹੈ। ਸੋ ਉਹਨਾਂ ਨੂੰ ਵੀ ਥਾਣੇ ਬੁਲਾ ਲਿਆ ਜਾਂਦਾ ਹੈ ਪੁੱਛਤਾਛ ਲਈ। ਅਜੇ ਇਹ ਸਭ ਚੱਲ ਹੀ ਰਿਹਾ ਹੁੰਦਾ ਹੈ ਕਿ ਪੁਲਿਸ ਨੂੰ ਹਸਪੀਟਲ ਤੋਂ ਫੋਨ ਆਉਂਦਾ ਹੈ ਕਿ ਜਵਾਕ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਹਸਪੀਟਲ ਪਹੁੰਚ ਕੇ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਮੁਕੱਦਮੇ 'ਚ ਧਾਰਾ 307 ਦੇ ਨਾਲ 302, 34 ਵੀ ਜੋੜ ਦਿੱਤੀ ਜਾਂਦੀ ਹੈ। ਹੁਣ ਪੁੱਛਤਾਛ ਹੁੰਦੀ ਹੈ ਹਰੀ ਸਿੰਘ ਤੇ ਬਿੱਲਾ ਸਿੰਘ ਤੋਂ। ਉਹ ਦੋਨੋਂ ਬੜੇ ਕੌਨਫੀਡੈਂਸ ਨਾਲ ਕਹਿੰਦੇ ਨੇ ਕਿ ਅਸੀਂ ਐਡਾ ਘਿਨਾਉਣਾ ਕੰਮ ਨਹੀਂ ਕਰ ਸਕਦੇ, ਕਦੀ ਵੀ ਨਹੀਂ ਕਰ ਸਕਦੇ। ਹਾਂ, ਸਾਡੀ ਦੁਸ਼ਮਣੀ ਹੈ ਇਸ ਟੱਬਰ ਨਾਲ, ਇਹਨਾਂ ਨੇ ਸਾਡੇ ਭਰਾਵਾਂ ਨੂੰ ਚੋਰੀ ਦੇ ਝੂਠੇ ਇਲਜ਼ਾਮ 'ਚ ਫਸਾਇਆ ਸੀ, ਕਦੀ ਮੌਕਾ ਮਿਲਣ ਤੇ ਸਬਕ ਵੀ ਸਿਖਾਵਾਂਗੇ, ਪਰ ਐਡੇ ਡਿੱਗੇ ਹੋਏ ਅਸੀਂ ਨਹੀਂ ਕਿ ਇੱਕ ਬੱਚੇ ਤੋਂ ਬਦਲਾ ਲਈਏ। ਉਸ ਮਾਸੂਮ ਦੀ ਕੋਈ ਗਲਤੀ ਨਹੀਂ ਸੀ। ਜਾਂ ਤਾਂ ਇਹ ਸੱਚ ਬੋਲ ਰਹੇ ਸਨ ਜਾਂ ਇਹਨਾਂ ਦਾ ਇਹ ਝੂਠ ਬੋਲਣ ਦਾ ਤਰੀਕਾ ਇੰਨਾ ਕਨਵਿੰਸਿੰਗ ਸੀ ਕਿ ਪੁਲਿਸ ਨੂੰ ਇਹਨਾਂ ਦੀਆਂ ਗੱਲਾਂ ਤੇ ਯਕੀਨ ਆਉਂਦਾ ਨਜ਼ਰ ਆ ਰਿਹਾ ਸੀ। ਬਾਕੀ ਇਹ ਇੱਥੇ ਨਹੀਂ ਰੁਕੇ, ਇਹਨਾਂ ਨੇ ਕੁਝ ਹੋਰ ਗੱਲਾਂ ਵੀ ਦੱਸੀਆਂ, ਜਿਸ 'ਚ ਉਹਨਾਂ ਨੇ ਭੋਲੀ ਦੇ ਕਰੈਕਟਰ ਤੇ ਗੱਲ ਕੀਤੀ। ਭੋਲੀ ਦੇ ਘਰ ਵਾਲੇ ਵੀਰ ਸਿੰਘ ਤੋਂ ਅਲੱਗ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਇੱਥੇ ਉਸ ਦੇ ਵੀ ਬਿਆਨ ਹਰੀ ਸਿੰਘ ਤੇ ਬਿੱਲਾ ਸਿੰਘ ਨਾਲ ਮੈਚ ਕਰ ਜਾਂਦੇ ਨੇ in terms of her character. ਉਹ ਕਹਿੰਦੇ ਨੇ ਕਿ ਭੋਲੀ ਇੰਨੀ ਗਿਰੀ ਹੋਈ ਔਰਤ ਹੈ ਕਿ ਉਹ ਆਪਣਾ ਸਵਾਰਥ ਪੁਗਾਉਣ ਨੂੰ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ। ਇਸੇ ਕਰਕੇ ਸਾਡੀ ਕਦੀ ਨਹੀਂ ਬਣੀ, ਕਿਉਂਕਿ ਉਸ 'ਚ ਬੇਵਫਾਈ ਤੇ ਸਵਾਰਥ ਕੁੱਟ-ਕੁੱਟ ਕੇ ਭਰਿਆ। ਪੁਲਿਸ ਨੂੰ ਵੀ ਲੱਗਦਾ ਹੈ ਕਿ ਇਸ ਐਂਗਲ ਵੱਲ ਤੁਰਿਆ ਜਾਣਾ ਹੁਣ ਬੇਹੱਦ ਜ਼ਰੂਰੀ ਹੋ ਗਿਆ।
ਇਹਨਾਂ ਤੋਂ ਸਤਨਾਮ ਸਿੰਘ ਬਾਰੇ ਵੀ ਪਤਾ ਲੱਗਦਾ ਹੈ ਕਿ ਉਸੇ ਦਾ ਭੋਲੀ ਨਾਲ ਰਿਲੇਸ਼ਨ ਹੈ। ਇਹ ਜ਼ਿਕਰ ਮੈਨੂੰ ਕਿਸੇ ਪਬਲੀਕੇਸ਼ਨ ਤੋਂ ਨਹੀਂ ਮਿਲਿਆ, ਪਰ ਇੱਕ ਵੀਡੀਓ ਰੈਫਰੈਂਸ ਥਾਣੀ ਇਹ ਗੱਲ ਉਸ 'ਚ ਕਹੀ ਗਈ ਹੈ। ਸਤਨਾਮ ਸਿੰਘ ਨੂੰ ਪੁਲਿਸ ਥਾਣੇ ਲੈ ਕੇ ਆਉਂਦੀ ਆ ਪੁੱਛਤਾਛ ਲਈ ਤੇ ਇਹ ਫਾਇਦੇਮੰਦ ਵੀ ਸਾਬਤ ਹੁੰਦਾ ਸਖਤੀ ਤੋਂ ਬਾਅਦ। ਉਹ ਮੰਨ ਲੈਂਦਾ ਕਿ ਹਾਂ, ਆਪਾਂ ਹੀ ਉਸ ਜਵਾਕ ਨੂੰ ਖਤਮ ਕੀਤਾ ਹੈ। ਹੁਣ ਇਸ ਦੇ ਹੀ ਬਿਆਨ ਨੂੰ ਬੇਸ ਮੰਨ ਕੇ Baljit Kaur ਉਰਫ ਭੋਲੀ ਨੂੰ ਵੀ ਪੁਲਿਸ ਚੌਕੀ ਲੈ ਆਉਂਦੀ ਹੈ। ਉਸ ਵੀਡੀਓ ਰੈਫਰੈਂਸ ਮੁਤਾਬਕ ਸਤਨਾਮ ਇਸ ਦਾ ਪ੍ਰੇਮੀ ਸੀ ਤੇ ਇਸੇ ਨੇ ਉਸ ਨਾਲ ਮਿਲ ਕੇ ਆਪਣੇ ਨਿੱਕੇ ਮੁੰਡੇ ਦਾ ਆ ਹਸ਼ਰ ਕੀਤਾ ਹੁੰਦਾ ਹੈ। ਤੇ ਇਸ ਦਾ ਇੱਕ ਨਹੀਂ ਪੂਰੇ ਤਿੰਨ ਰੀਜ਼ਨਸ ਹੁੰਦੇ ਨੇ ਕਿ ਇੱਕ ਮਾਂ ਨੇ ਆਪਣੇ ਪੁੱਤ ਨੂੰ ਇੰਨੀ ਦਰਦਨਾਕ ਮੌਤ ਕਿਉਂ ਦਿੱਤੀ। ਮੇਰੇ ਹਲਕਾ ਜਿਹਾ ਵੀ ਕਿਤੇ ਜਲ ਜਾਏ ਨਾ, ਰਸੋਈ 'ਚ ਕੰਮ ਕਰਦਿਆਂ ਹੋਇਆਂ ਸੜ ਜਾਏ, ਬਹੁਤ ਔਖਾ ਲੱਗਦਾ ਹੈ, ਜਲਨ ਬਰਦਾਸ਼ਤ ਹੀ ਨਹੀਂ ਹੁੰਦੀ। ਕੱਟਿਆ ਫਿਰ ਸਿਹਾ ਜਾਂਦਾ ਹੈ, ਸੜਿਆ ਨਹੀਂ। ਤੇ ਉਹ ਨਿਆਣਾ ਤੇ 92% ਚੁੱਕਾ ਸੀ। ਕਿੰਨੀ ਪੀੜ ਸਹੀ ਹੋਣੀ ਉਹਨੇ, ਪਰ ਅਲੈਜਡਲੀ ਇਸ ਗੰਦੀ ਮਾਂ ਨੇ ਆ ਕੀਤਾ, ਕਿਉਂਕਿ ਸਭ ਤੋਂ ਪਹਿਲਾਂ ਉਹ ਨਹੀਂ ਚਾਹੁੰਦੀ ਸੀ ਕਿ ਉਸ ਦੀ ਆਸ਼ਕੀ 'ਚ ਕੋਈ ਰੋੜਾ ਬਣੇ, ਭਾਵੇਂ ਫਿਰ ਉਸ ਦਾ ਆਪਣਾ ਦਿਲ ਦਾ ਟੁਕੜਾ ਹੀ ਕਿਉਂ ਨਾ ਹੋਵੇ। ਦੂਜਾ, ਉਹ ਕਤਲ ਦੇ ਇਲਜ਼ਾਮ 'ਚ ਹਰੀ ਸਿੰਘ ਤੇ ਬਿੱਲਾ ਸਿੰਘ ਨੂੰ ਫਸਾਉਣਾ ਚਾਹੁੰਦੀ ਸੀ ਤੇ ਤੀਜਾ, ਉਹ ਆਪਣੇ ਘਰ ਵਾਲੇ ਨੂੰ ਵੀ ਇਸ 'ਚ ਫਸਾਉਣਾ ਚਾਹੁੰਦੀ ਸੀ ਉਸ ਤੋਂ ਬਦਲਾ ਲੈਣ ਲਈ। ਮਤਲਬ ਫਸ ਜਿਹੜਾ ਵੀ ਜਾਂਦਾ, ਇਸ ਦੇ ਇਲਾਵਾ ਇਸ ਦਾ ਫਾਇਦਾ ਹੀ ਹੋਣਾ ਸੀ। ਪਰ ਕੁਦਰਤ ਵੀ ਕੋਈ ਚੀਜ਼ ਹੁੰਦੀ ਆ ਫਿਰ। ਦਰਅਸਲ ਸਤਨਾਮ ਸਿੰਘ ਨਾਲ ਇਸ ਦੇ ਰਿਲੇਸ਼ਨ ਕਾਫੀ ਪੁਰਾਣੇ ਹੁੰਦੇ ਨੇ। ਮਾਸੀ ਦੀ ਗੈਰ ਮੌਜੂਦਗੀ 'ਚ ਉਹ ਘਰ ਆਉਂਦਾ ਤਾਂ ਇਹਨਾਂ ਦੀਆਂ ਨਜ਼ਦੀਕੀਆਂ ਉਸੇ ਦੌਰਾਨ ਵੱਧ ਗਈਆਂ। ਵੀਡੀਓ ਰੈਫਰੈਂਸ ਮੁਤਾਬਕ ਇਹਨਾਂ 'ਚ ਨਜਾਇਜ਼ ਸੰਬੰਧ ਵੀ ਬਣ ਗਏ ਤੇ ਇਹ ਸਭ ਇਹਨਾਂ 'ਚ ਕੁਝ ਨਵਾਂ ਨਹੀਂ ਸੀ। ਰਾਤ ਮਾਸੀ ਦੇ ਸੌਣ ਤੋਂ ਬਾਅਦ ਭਣੇਵੀਂ ਉਸ ਮੁੰਡੇ ਨਾਲ ਰਾਤ ਬਿਤਾਉਂਦੀ ਸੀ, ਜਿਸ ਨੂੰ ਇਹ ਸਭ ਸਾਹਮਣੇ ਵੀਰਾ ਕਹਿੰਦੀ ਸੀ ਉਸ ਨਾਲ। ਜਦੋਂ ਮਾਸੀ ਬਲਜਿੰਦਰ ਭੋਲੀ ਵਾਸਤੇ ਮੁੰਡਾ ਦੇਖ ਰਹੀ ਸੀ ਤਾਂ ਸਤਨਾਮ ਨੇ ਹੀ ਇਹ ਰਿਸ਼ਤਾ ਕਰਾਇਆ ਸੀ, ਪਰ ਇਸ ਪਿੱਛੇ ਵੀ ਭੋਲੀ ਤੇ ਸਤਨਾਮ ਸਿੰਘ ਦੀ ਸਾਜ਼ਿਸ਼ ਹੀ ਸੀ। ਜਦੋਂ ਭੋਲੀ ਦੇ ਵਿਆਹ ਦੀ ਗੱਲ ਚੱਲੀ ਸੀ ਤਾਂ ਸਤਨਾਮ ਬੜਾ ਪਰੇਸ਼ਾਨ ਹੋ ਗਿਆ ਸੀ ਕਿ ਹੁਣ ਸਾਡਾ ਰਿਸ਼ਤਾ ਕਿੱਦਾਂ ਚੱਲੂ, ਵਿਆਹ ਕਰਾ ਨਹੀਂ ਸਕਦੇ ਕਿਉਂਕਿ ਪਿੰਡ ਦੀਆਂ ਨਜ਼ਰਾਂ 'ਚ ਅਸੀਂ ਭੈਣ ਭਰਾ, ਤੂੰ ਮੈਨੂੰ ਵੀਰਾ ਕਹਿੰਨੀ ਆ। ਸੋ ਸੋਲਿਊਸ਼ਨ ਵੀ ਇਸਨੇ ਆਪੇ ਹੀ ਲੱਭ ਲਿਆ ਤੇ ਆਪਣੇ ਹੀ ਇੱਕ ਦੋਸਤ ਵੀਰ ਸਿੰਘ ਨਾਲ ਰਿਸ਼ਤਾ ਕਰਾ ਦਿੱਤਾ, ਜਿਸ ਦੇ ਘਰ ਉਹ ਈਜ਼ੀਲੀ ਆ ਜਾ ਸਕੇ ਤੇ ਭੋਲੀ ਨੂੰ ਮਿਲ ਸਕੇ। ਵੀਰ ਸਿੰਘ ਦੇ ਘਰ ਬਸ ਬਜ਼ੁਰਗ ਮਾਂ ਸੀ, ਹੋਰ ਕੋਈ ਨਹੀਂ। ਦਸੰਬਰ 2013 ਚ ਇਹਨਾਂ ਦਾ ਵਿਆਹ ਹੋਇਆ ਸੀ, ਪਰ ਵਿਆਹ ਦੇ ਤੁਰੰਤ ਬਾਅਦ ਤੋਂ ਹੀ ਵੀਰ ਸਿੰਘ ਨੂੰ ਸਮਝ ਆ ਚੁੱਕੀ ਸੀ ਕਿ ਇਸ ਦਾ ਮਨ ਮੇਰੇ ਨਾਲ ਨਹੀਂ, ਸਤਨਾਮ ਨਾਲ ਹੀ ਲੱਗਦਾ ਹੈ। ਜਦੋਂ ਵੀਰ ਸਿੰਘ ਜੌਬ ਤੇ ਚਲਾ ਜਾਂਦਾ ਤਾਂ ਪਿੱਛੋਂ ਸਤਨਾਮ ਆ ਜਾਂਦਾ। ਮਾਂ ਬਜ਼ੁਰਗ ਹੁੰਦੀ ਆ, ਸੋ ਬਹੁਤੀ ਟੋਕਾ ਟਾਕੀ ਉਹਨਾਂ ਤੋਂ ਤਾਂ ਹੁੰਦੀ ਨਹੀਂ, ਪਰ ਉਹਨਾਂ ਨੇ ਇੰਨਾ ਜ਼ਰੂਰ ਕੰਨੀਂ ਕੱਢ ਦਿੱਤਾ ਹੁੰਦਾ ਆਪਣੇ ਮੁੰਡੇ ਦੇ ਕਿ ਤੂੰ ਜਾਣਾ ਤੇ ਉਹ ਆ ਜਾਂਦਾ ਹੈ।
ਮੁਹੱਲੇ 'ਚ ਵੀ ਇਸ ਬਾਰੇ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਵੀਰ ਸਿੰਘ ਭੋਲੀ ਨੂੰ ਸਮਝਾਉਂਦਾ ਰਿਹਾ, ਪਰ ਉਹ ਸਮਝਦੀ ਨਹੀਂ। ਇੱਕ ਦਿਨ ਦੁਪਹਿਰ ਨੂੰ ਹੀ ਵੀਰ ਸਿੰਘ ਘਰ ਆਉਂਦਾ ਹੈ ਤੇ ਉਸ ਵੀਡੀਓ ਰੈਫਰੈਂਸ ਮੁਤਾਬਕ ਇਹਨਾਂ ਦੋਵਾਂ ਨੂੰ ਆਬਜੈਕਸ਼ਨੇਬਲ ਕੰਡੀਸ਼ਨ 'ਚ ਰੰਗੇ ਹੱਥੀਂ ਫੜ ਲੈਂਦਾ ਹੈ। ਬਸ ਉਸ ਤੋਂ ਬਾਅਦ ਇਹਨਾਂ ਦੇ ਘਰ ਦਾ ਮਾਹੌਲ ਸਹੀ ਨਹੀਂ ਹੁੰਦਾ, ਕਿਉਂਕਿ ਭੋਲੀ ਮਾਹੌਲ ਸਹੀ ਕਰਨਾ ਚਾਹੁੰਦੀ ਹੀ ਨਹੀਂ ਸੀ। ਸੋ ਉਹ ਆਪਣਾ ਜਵਾਕ ਚੱਕ ਮਾਸੀ ਵੱਲ ਆ ਜਾਂਦੀ ਹੈ ਤੇ ਉੱਥੇ ਇਹਨਾਂ ਦਾ ਰਾਸ ਫਿਰ ਤੋਂ ਸ਼ੁਰੂ ਹੋ ਜਾਂਦਾ ਹੈ। ਹੁਣ ਇਸ ਮਾਂ ਨੂੰ ਆਪਣਾ ਪੁੱਤ ਵੀ ਜ਼ਹਿਰ ਲੱਗਣ ਲੱਗ ਪਿਆ। ਉਹ ਪੂਰੀ ਤਰ੍ਹਾਂ ਆਜ਼ਾਦ ਤੇ ਕੇਅਰ ਫ੍ਰੀ ਹੋ ਕੇ ਸਤਨਾਮ ਨਾਲ ਆ ਹਵਸ ਵਾਲੀ ਖੇਡ ਜਾਰੀ ਰੱਖਣਾ ਚਾਹੁੰਦੀ ਸੀ। ਸੋ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਜਵਾਕ ਦਾ ਕੰਮ ਕਰ ਦਈਏ। ਸਤਨਾਮ ਸਿੰਘ ਮਾਰਕੀਟ ਤੋਂ ਤੇਲ ਲੈ ਕੇ ਆਉਂਦਾ ਹੈ ਤੇ ਭੋਲੀ ਉਸ ਨੂੰ ਲੁਕਾ ਕੇ ਅੰਦਰ ਕਿਤੇ ਰੱਖ ਲੈਂਦੀ ਹੈ। 29 ਅਪ੍ਰੈਲ ਦੀ ਸ਼ਾਮ ਜਦੋਂ ਮਾਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੀ ਜਾਂਦੀ ਹੈ ਤਾਂ ਸਤਨਾਮ ਬਾਹਰ ਖੇਡ ਰਹੇ ਜਵਾਕ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸ ਤੇ ਉਹ ਚੀਜ਼ ਪਾ ਦਿੰਦਾ ਹੈ ਤੇ ਹੌਲੀ ਜਿਹੀ ਇੱਕ ਤੀਲੀ ਵੀ। ਬਸ ਫਿਰ ਅਗਲਾ ਅੰਜਾਮ ਤੁਹਾਨੂੰ ਦੱਸਿਆ ਹੀ ਹੈ। ਆਪ ਉੱਥੋਂ ਚੁੱਪ ਕਰਕੇ ਨਿਕਲ ਜਾਂਦਾ ਹੈ। 2 ਮਈ 2016 ਨੂੰ ਇਹਨਾਂ ਦੇ ਬਿਆਨ ਦਰਜ ਕਰਕੇ ਇਹਨਾਂ ਨੂੰ ਅਦਾਲਤ ਅੱਗੇ ਪੇਸ਼ ਕੀਤਾ ਜਾਂਦਾ ਹੈ। ਪੁਲਿਸ ਨੂੰ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਮਿਲਦਾ ਹੈ ਤੇ ਉਸੇ 'ਚ ਇਹਨਾਂ ਦੀ ਹੀ ਨਿਸ਼ਾਨਦੇਹੀ ਤੇ ਘਰੋਂ ਪੀਪੇ, ਮਾਚਿਸ ਬਰਾਮਦ ਕੀਤੇ ਜਾਂਦੇ ਨੇ। ਫਿਰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ ਤੇ ਅਦਾਲਤ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦਾ ਤੋਹਫਾ ਦਿੰਦੀ ਹੈ। ਪੋਸਟਮਾਰਟਮ ਦੇ ਬਾਅਦ ਜਵਾਕ ਦੀ ਬਾਡੀ ਉਸਦੇ ਪਿਤਾ ਵੀਰ ਸਿੰਘ ਨੂੰ ਸੌਂਪ ਦਿੱਤੀ ਗਈ ਸੀ। ਅਜੇ ਇੱਕ ਦੋ ਦਿਨ ਪਹਿਲਾਂ ਹੀ ਇੱਕ ਮਾਂ ਦਾ ਅਜੀਬ ਗੰਦਾ ਰੂਪ ਵੇਖਿਆ ਸੀ ਅਸੀਂ ਤੇ ਅੱਜ ਫੇਰ ਘਿਨਾਉਣਾ ਰੂਪ ਦੇਖਿਆ। ਬੱਚੇ ਨੂੰ ਟੀਕਾ ਵੀ ਲੱਗਦਾ ਹੈ ਨਾ, ਤਾਂ ਉਹ ਨਹੀਂ ਦੇਖਿਆ ਜਾਂਦਾ। ਅੱਜਕੱਲ ਪੇਨਲੈਸ ਵੈਕਸੀਨੇਸ਼ਨਸ ਆਈਆਂ ਹੋਈਆਂ ਨੇ। ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਟੀਕਿਆਂ ਨਾਲ ਬੱਚੇ ਨੂੰ ਪੀੜ ਨਹੀਂ ਹੁੰਦੀ। ਮਾਪੇ 4 ਗੁਣਾ ਪੈਸੇ ਵੱਧ ਖਰਚ ਕੇ ਆਪਣੇ ਬੱਚੇ ਨੂੰ ਉਹ ਬਿਨਾਂ ਪੀੜ ਵਾਲਾ ਟੀਕਾ ਵੀ ਲਵਾਉਂਦੇ ਵੇਖਦੀ ਹਾਂ ਮੈਂ, ਵੈਕਸੀਨੇਸ਼ਨ। ਪਰ ਇਸ ਦੇ ਦਿਲ 'ਚ ਰਹਿਮ ਹੀ ਨਹੀਂ ਆਇਆ। ਬਿਸਤਰੇ ਵਾਲੀ ਭੁੱਖ ਫੇਰ ਮਮਤਾ ਖਾ ਗਈ। ਵਾਹਿਗੁਰੂ ਜੀ, ਦੇਖ ਲਓ ਇਹਨਾਂ ਨੂੰ ਆਪੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।